ਹਾਂਜੀ, ਮੈਂ ਲਾਈਨ ਤੇ ਹੀ ਹਾਂ।
ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ। ਮੈਨੂੰ ਲੱਗਦਾ ਤੁਹਾਡਾ ਮਿਊਟ ਤੇ ਸੀਗਾ। ਤੇ ਕੀ ਹਾਲ ਤੁਹਾਡਾ ਸੰਧੂ ਸਾਹਿਬ, ਠੀਕ ਠਾਕ ਹੋ?
ਹਾਂਜੀ, ਬਹੁਤ ਵਧੀਆ ਭਾਜੀ, ਤੁਸੀਂ ਦੱਸੋ ਜੀ ਕਿੱਦਾਂ?
ਬਿਲਕੁਲ ਠੀਕ ਹੈ। ਮੈਂ ਤੁਹਾਨੂੰ ਮਲਟੀਪਲ ਸਵਾਲ ਕਰਨੇ ਆ, ਸੋ ਤੁਹਾਨੂੰ ਥੋੜੀ ਸਪੀਡ ਪਿਕ ਕਰਨੀ ਪੈਣੀ ਹੈ। ਪਹਿਲਾ ਸਵਾਲ ਤੁਹਾਡਾ ਇਹ ਤੁਹਾਨੂੰ ਇਹ ਹੈ ਕਿ ਇਹ ਜਿਹੜੇ ਟਰੱਕਿੰਗ ਇੰਡਸਟਰੀ ਨਾਲ ਰਿਲੇਟਡ ਸਵਾਲ ਹੈ, ਜਿਹੜਾ ਏਜਡ ਲਾਇਸੈਂਸ ਨੂੰ ਲੈ ਕੇ ਕਾਫੀ ਚੇਂਜਸ ਤੁਸੀਂ ਲਿਆਂਦੀਆਂ ਨੇ, ਈਵਨ ਕਿ ਜੀ ਲਾਇਸੈਂਸ ਨੂੰ ਵੀ ਲੈ ਕੇ, ਉਹਦੇ ਵਿੱਚ ਕੀ ਬਿੱਲ ਜਿਹੜਾ, ਕਿਉਂਕਿ ਤੁਸੀਂ ਪਹਿਲਾਂ ਇੱਕ ਪ੍ਰਾਈਵੇਟ ਮੈਂਬਰ ਬਿੱਲ ਲਿਆਂਦਾ ਸੀ, ਹੁਣ ਸਾਨੂੰ ਪਤਾ ਲੱਗਾ ਕਿ ਇਸ ਬਿੱਲ ਨੂੰ ਵੀ ਉਹਨਾਂ ਨਵੇਂ ਬਿੱਲ ਦੇ ਨਾਲ ਟੈਗ ਕਰ ਦਿੱਤਾ ਗਿਆ ਹੈ। ਕੀ ਬਿੱਲ ਹੈ ਪ੍ਰਾਈਵੇਟ ਮੈਂਬਰ ਬਿੱਲ, ਤੁਹਾਨੂੰ ਕਿਉਂ ਲੈਣਾ ਪਿਆ ਤੇ ਕੀ ਚੇਂਜਸ ਤੁਸੀਂ ਚਾਹੁੰਦੇ ਹੋ ਉਸ ਬਿੱਲ ਦੇ ਵਿੱਚ?
ਬਿਲਕੁਲ ਕੁਲਵਿੰਦਰ ਭਾਜੀ, ਤੁਸੀਂ ਜਿੱਦਾਂ ਜਾਣਦੇ ਆ ਜੀ, ਮੈਨੂੰ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੈਂ ਆਪਣਾ ਪ੍ਰਾਈਵੇਟ ਮੈਂਬਰਸ ਮੋਸ਼ਨ ਲੈ ਕੇ ਆਂਦਾ ਸੀ ਜੀ ਪਿਛਲੇ ਸਾਲ ਅਕਤੂਬਰ ਨਵੰਬਰ ਦੇ ਵਿੱਚ, calling on the Ministry of Transportation ਕਿ ਜਿਹੜਾ ਹੈਗਾ ਜੀ ਕਮਰਸ਼ੀਅਲ ਲਾਇਸੈਂਸ ਤੋਂ ਪਹਿਲਾਂ ਜਿਹੜਾ ਵੀ ਭੈਣ ਭਰਾ ਕੋਈ ਅੰਟਾਰੀਓ ਦੇ ਵਿੱਚ ਹੈਗਾ, ਚਾਹੇ ਨਵਾਂ ਆਉਂਦਾ ਵਾ, ਉਹਨੂੰ ਜੀ ਲਾਇਸੈਂਸ ਲੈਣ ਤੋਂ ਬਾਅਦ 1 ਸਾਲ ਦੀ ਵੇਟਿੰਗ ਕਰਨੀ ਪਵੇ before they take the commercial licence। ਇਹਦੇ ਉੱਪਰ ਮਿਨਿਸਟਰੀ ਨੇ ਕਾਫੀ ਫਿਰ ਕੰਸਲਟੇਸ਼ਨ ਵੀ ਕੀਤੀ ਆ ਜੀ। ਉਹਨਾਂ ਦੀ ਜਿਹੜੀ ਰਜਿਸਟਰੀ ਹੁੰਦੀ ਓਪਨ ਹੁੰਦੀ, ਉਹਦੇ ਉੱਪਰ ਲੋਕਾਂ ਦੀ ਫੀਡਬੈਕ ਮਿਲਦੀ ਆ। ਤੇ ਮੈਨੂੰ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ, ਕੱਲ ਜਿਹੜਾ ਬਿੱਲ ਜਿਹੜਾ ਇੰਟਰੋਡਿਊਸ ਕੀਤਾ ਗਿਆ ਜੀ, ਜਿਹਦੇ ਵਿੱਚ Building Faster Homes and Infrastructure, ਉਹਦੇ ਵਿੱਚ ਲੈਜਿਸਲੇਸ਼ਨ ਜਿਹੜਾ ਜੀ ਉਹਨੂੰ ਨਾਲ ਇੱਕ ਇੰਟਰੋਡਿਊਸ ਕਰ ਲਿਆ ਗਿਆ। ਉਹਦੇ ਨਾਲ ਦੀ ਨਾਲ ਇਨ ਐਡੀਸ਼ਨ ਟੂ that Kulwinder ਭਾਜੀ, ਜਿੱਦਾਂ ਕਾਫੀ ਦੇਰ ਤੋਂ ਕਮਿਊਨਿਟੀ ਦੀ ਆਵਾਜ਼ ਆ ਰਹੀ ਸੀ ਕਿ ਜੀ ਵਿਜ਼ਟਰ ਜਿਹੜੇ ਇੱਥੇ ਆਉਂਦੇ ਆ, ਉਹ ਲਾਇਸੈਂਸ ਲੈ ਲੈਂਦੇ, ਉਹਨਾਂ ਨੂੰ ਬੰਦ ਕੀਤਾ ਜਾਣਾ ਚਾਹੀਦਾ ਵਾ। ਲੋਕੀ ਰੋਡ ਸੇਫਟੀ ਨੂੰ ਲੈ ਕੇ ਕਾਫੀ ਕੰਸਰਨਡ ਆ, ਕਿਉਂਕਿ ਲੋਕਾਂ ਨੂੰ ਲੱਗਦਾ ਕਿ ਅੱਜ ਕੱਲ੍ਹ ਜਿਹੜੇ ਕਾਫੀ ਇਨਐਕਸਪੀਰੀਅੰਸ ਡਰਾਈਵਰਸ ਜਿਹੜੇ ਹੈਗੇ ਆਪਣੇ ਰੋਡ ਦੇ ਉੱਪਰ ਆ ਚੁੱਕੇ ਆ, ਤੇ ਲੋਕੀ ਜਦੋਂ ਆਪਣੇ ਪਰਿਵਾਰ ਦੇ ਨਾਲ ਬਾਹਰ ਨਿਕਲਦੇ ਆ ਜੀ, ਲੋਕਾਂ ਨੂੰ ਡਰ ਲੱਗਦਾ ਕਿ ਕੋਈ ਸਾਡੇ ਉੱਪਰ ਗੱਡੀ ਨਾ ਚਾੜ੍ਹ ਦੇ। ਸੋ ਕਾਫੀ ਦੇਰ ਤੋਂ ਲੋਕਾਂ ਦੀ ਮੰਗ ਸੀ ਕਿ ਜਿਹੜੇ ਇਨਐਕਸਪੀਰੀਅੰਸ ਡਰਾਈਵਰ ਹੈਗੇ ਉਹਨਾਂ ਨੂੰ ਬੰਦ ਕੀਤਾ ਜਾਣਾ ਚਾਹੀਦਾ ਵਾ, ਕਿਉਂਕਿ ਕੋਈ ਵੀ ਨਵਾਂ ਡਰਾਈਵਰ ਜਿਹੜਾ ਇੱਥੇ ਕੈਨੇਡਾ ਦੇ ਵਿੱਚ ਆਉਂਦਾ, ਉਹਨੂੰ ਇੱਥੋਂ ਦੇ ਰੂਲਸ ਐਂਡ ਰੈਗੂਲੇਸ਼ਨ, ਇੱਥੋਂ ਦੇ ਐਨਵਾਇਰਮੈਂਟ ਬਾਰੇ ਪਤਾ ਹੋਣਾ ਚਾਹੀਦਾ, ਡਰਾਈਵਿੰਗ ਕੰਡੀਸ਼ਨਸ ਕੀ, ਇੱਥੋਂ ਦਾ ਵੈਦਰ ਆ। ਸੋ ਉਹਦੇ ਲਈ ਟਾਈਮ ਜਿਹੜਾ ਚਾਹੀਦਾ ਜੀ। ਸੋ ਕੱਲ ਜਿਹੜਾ ਬਿੱਲ ਇੰਟਰੋਡਿਊਸ ਕੀਤਾ ਗਿਆ, ਸਭ ਤੋਂ ਪਹਿਲਾਂ ਤੇ ਮੈਂ ਸਰਕਾਰੀਆ ਸਾਹਿਬ ਦਾ, ਮਿਨਿਸਟਰ ਆਫ ਟਰਾਂਸਪੋਰਟੇਸ਼ਨ ਨੂੰ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੇਰੇ ਜਿਹੜਾ ਮੋਸ਼ਨ ਨੂੰ ਵਿੱਚ ਇਹਦੇ ਪਾਇਆ। ਤੇ ਨਾਲ ਦੀ ਨਾਲ ਇਨ ਐਡੀਸ਼ਨ ਟੂ that, ਕਿਉਂਕਿ ਆਪਾਂ ਇਹ ਵੀ ਗੱਲਬਾਤ ਕਰਦੇ ਸੀ ਕਮਿਊਨਿਟੀ ਵੱਲੋਂ ਜਦੋਂ ਫੀਡਬੈਕ ਲਈ ਗਈ ਕਿ ਹੁਣ ਜਿਹੜਾ ਬਿੱਲ ਇੰਟਰੋਡਿਊਸ ਕੀਤਾ ਗਿਆ ਜੀ, ਉਹਦੇ ਵਿੱਚ ਇਹ ਜੇ ਕੀਤਾ ਗਿਆ ਕਿ ਜਿਹੜਾ ਵੀ ਕੋਈ ਵਿਜ਼ਿਟਰ ਜਾਂ ਜਿਹੜਾ ਵੀ ਕੋਈ ਨਵਾਂ ਬੰਦਾ ਕੈਨੇਡਾ ਦੇ ਵਿੱਚ, ਅੰਟਾਰੀਓ ਦੇ ਵਿੱਚ ਆਊਗਾ ਜੀ, ਜੇ ਉਹ ਡਰਾਈਵਰ ਲਾਇਸੈਂਸ ਲੈਣ ਜਾਂਦਾ, ਉਹਨਾਂ ਦੀ ਉੱਥੇ ਪਹਿਲਾਂ ਆਇਡੈਂਟੀਫਿਕੇਸ਼ਨ, ਵੈਰੀਫਿਕੇਸ਼ਨ ਜਾਂ ਸਟੇਟਸ ਜਿਹੜਾ ਉਹ ਚੈੱਕ ਕੀਤਾ ਜਾਊਗਾ ਕਿ ਇਹਨਾਂ ਦਾ ਸਟੇਟਸ ਜਿਹੜਾ ਕੀ ਆ, ਇਹ ਵਰਕ ਪਰਮਿਟ ਇਹਨਾਂ ਕੋਲ ਹੈਗਾ ਕਿ ਨਹੀਂ ਹੈਗਾ, ਇਹ ਵਰਕ ਇੱਥੇ ਕੰਮ ਕਰਨ ਨੂੰ ਲੀਗਲੀ ਕਰ ਸਕਦੇ ਕਿ ਨਹੀਂ ਕਰ ਸਕਦੇ। ਸੋ ਜੇ ਉਹ ਕੰਮ ਕਰ ਸਕਦੇ ਹੋਣਗੇ ਲੀਗਲੀ, ਉਹਨਾਂ ਦਾ ਵਰਕ ਪਰਮਿਟ ਸਟੇਟਸ ਹੋਊਗਾ, ਤੇ ਤਾਂ ਹੀ ਉਹਨਾਂ ਨੂੰ ਜਿਹੜਾ ਡਰਾਈਵਰਸ ਲਾਇਸੈਂਸ ਦਿੱਤਾ ਜਾਊਗਾ। ਜੇ ਉਹਨਾਂ ਦਾ ਵਿਜ਼ਿਟਰ ਸਟੇਟਸ ਹੈਗਾ ਤੇ ਉਹਨਾਂ ਨੂੰ ਜਿਹੜਾ ਡਰਾਈਵਰਸ ਲਾਇਸੈਂਸ ਈਵਨ G2 ਵੀ ਨਹੀਂ ਦਿੱਤਾ ਜਾਊਗਾ ਜੀ। ਇਹਦੇ ਨਾਲ ਦੀ ਨਾਲ ਜੇ ਵੀ ਜਿਹੜੇ ਭੈਣ ਭਰਾ ਕੋਲ ਲੈਟਸ ਸੇ ਜੀ ਸਾਲ ਦਾ ਕੁਲਵਿੰਦਰ ਭਾਜੀ ਜਾਂ 2 ਸਾਲ ਦਾ ਵਰਕ ਪਰਮਿਟ ਆ, ਪਹਿਲਾਂ ਇਦਾਂ ਹੁੰਦਾ ਸੀ ਕਿ ਜਿਹੜਾ ਵੀ ਲਾਇਸੈਂਸ ਲੈਣ ਜਾਂਦਾ ਸੀ ਉਹਨੂੰ 5 ਸਾਲ ਦਾ ਦੇ ਦਿੱਤਾ ਜਾਂਦਾ ਸੀ। ਸੋ ਹੁਣ ਜਿੰਨੀ ਦੇਰ ਤੱਕ ਤੁਹਾਡਾ ਵਰਕ ਪਰਮਿਟ ਵੈਲਿਡ ਹੋਊਗਾ ਜੀ, ਉਨੀ ਦੇਰ ਤੱਕ ਹੀ ਤੁਹਾਨੂੰ ਜਿਹੜਾ ਲਾਇਸੈਂਸ ਮਿਲੂਗਾ।
ਲੈਟਸ ਸੇ ਤੁਹਾਡਾ 2 ਸਾਲ ਦਾ ਵਰਕ ਪਰਮਿਟ ਵੈਲਿਡ ਆ, ਤੁਹਾਨੂੰ 2 ਸਾਲ ਦਾ ਜਿਹੜਾ ਜੀ ਉਹ ਲਾਇਸੈਂਸ ਦਿੱਤਾ ਜਾਊਗਾ। ਉਹਦੇ ਨਾਲ ਨਾਲ ਹੋਰ ਮੇਜਰ ਚੇਂਜਸ ਜਿਹੜੀਆਂ ਕੁਲਵਿੰਦਰ ਭਾਜੀ ਆਈਆਂ, ਜਿਹੜੇ ਵੀ ਕੰਟਰੀ ਦੇ ਨਾਲ ਅੰਟਾਰੀਓ ਦਾ ਰੈਸੀਪ੍ਰੋਕਲ ਐਗਰੀਮੈਂਟ ਨਹੀਂ ਹੈਗਾ, ਉਹ ਕੰਟਰੀ ਤੋਂ ਜੇ ਕੋਈ ਭੈਣ ਭਰਾ ਆਉਂਦਾ ਵਾ, ਲੈਟਸ ਸੇ ਆਪਾਂ ਇੰਡੀਆ ਦੀ ਗੱਲ ਕਰਦੇ, ਇੰਡੀਆ ਤੋਂ ਕੋਈ ਭੈਣ ਭਰਾ ਆਉਂਦਾ, ਉਹਦਾ ਜਿਹੜਾ ਮੈਕਸਿਮਮ ਜਿਹੜਾ ਐਕਸਪੀਰੀਅੰਸ ਆ, ਚਾਹੇ ਉਹਨੇ ਉੱਥੇ 15 ਸਾਲ ਗੱਡੀ ਚਲਾਈ ਆ, 20 ਸਾਲ ਚਲਾਈ, ਉਹਨਾਂ ਦਾ ਮੈਕਸਿਮਮ ਜਿਹੜਾ ਐਕਸਪੀਰੀਅੰਸ ਆ 12 ਮਹੀਨੇ ਜਿਹੜਾ ਕੈਲਕੂਲੇਟ ਕੀਤਾ ਜਾਊਗਾ। ਤੇ ਇੱਥੇ ਆ ਕੇ ਉਹਨਾਂ ਨੂੰ ਸਾਰਾ ਪ੍ਰੋਸੈਸ ਦੁਬਾਰਾ ਜਿਹੜਾ ਫੋਲੋ, ਉਹਨਾਂ ਨੂੰ ਡਾਇਰੈਕਟਲੀ G2 ਜਿਹੜਾ ਆਪਾਂ ਅਲਾਉ ਕਰ ਦਾਂਗੇ ਦੇਣ ਨੂੰ। ਜਿੱਦਾਂ ਪਹਿਲਾਂ ਹੁੰਦਾ ਸੀ ਐਕਸਪੀਰੀਅੰਸ ਪਵਾ ਕੇ ਉਹ ਰਾਈਟ ਅਵੇ ਆਪਣਾ ਜੀ ਦੇ ਦਿੰਦੇ ਸੀ, ਹੁਣ ਜੀ ਨਹੀਂ ਦੇ ਸਕਣਗੇ, ਉਹ G2 ਦੇਣਗੇ। ਜੇ ਇਹਨਾਂ ਕੋਲ ਐਕਸਪੀਰੀਅੰਸ 12 ਮਹੀਨੇ ਦਾ ਹੈਗਾ, G2 ਦੇ ਕੇ ਉਹਨਾਂ ਨੂੰ ਸਾਲ ਦੀ 8 ਤੋਂ 12 ਮਹੀਨੇ ਦੀ ਵੇਟ ਫੇਰ ਕਰਨੀ ਪਊਗੀ ਜੀ ਦੇਣ ਨੂੰ ਜੀ। ਤੇ ਉਸ ਤੋਂ ਬਾਅਦ ਇੱਕ ਸਾਲ ਫੇਰ ਵੇਟ ਕਰਨੀ ਪਊਗੀ before they take the commercial AZ licence. So ਇਹ ਚੇਂਜਸ ਜਿਹੜੀਆਂ, ਮੇਜਰ ਚੇਂਜਸ ਜਿਹੜੀਆਂ ਕੁਲਵਿੰਦਰ ਭਾਜੀ ਆਈਆਂ, ਤੇ ਮੈਨੂੰ ਲੱਗਦਾ ਕਾਫੀ ਵੈਲਕਮਿੰਗ ਨਿਊਜ਼ ਆ। ਕਾਫੀ ਕੱਲ੍ਹ ਦੀਆਂ ਲੋਕਾਂ ਦੀ ਮੈਨੂੰ ਕਾਲਾਂ ਆ ਰਹੀਆਂ ਜੀ ਇਹਦੇ ਬਾਰੇ ਕਿ ਬਹੁਤ ਵਧੀਆ ਸਟੈਪ ਲਿਆ ਗਿਆ।
ਸੰਧੂ ਸਾਹਿਬ, ਐਪਰੀਸ਼ੀਏਟ, ਚਲੋ ਤੁਸੀਂ ਦੇਰ ਆਏ ਦਰੁਸਤ ਆਏ, ਕਿਉਂਕਿ ਬਾਰ-ਬਾਰ ਮੈਸੇਜ ਇਹੋ ਹੀ ਆ ਵੀ ਅੰਟਾਰੀਓ ਸਰਕਾਰ ਬਹੁਤ ਪਛੜ ਕੇ ਫੈਸਲੇ ਲੈ ਰਹੀ ਹੈ। ਅਮਰੀਕਾ ਦੇ ਜਿਹੜੇ ਹੈਗੇ ਨੇ ਟਰਾਂਸਪੋਰਟ ਸੈਕਟਰੀ ਮਿਸਟਰ ਸ਼ਾਨ ਡਫੀ, ਉਹਨੇ ਰੀਸੈਂਟਲੀ ਕਾਫੀ ਵੱਡੀਆਂ ਚੇਂਜਸ ਕੀਤੀਆਂ ਨੇ ਕਿ ਜਿਹੜੇ ਲੋਕਾਂ ਕੋਲ ਸਿਟੀਜ਼ਨ ਨਹੀਂ ਆ, ਜਿਨ੍ਹਾਂ ਲੋਕਾਂ ਕੋਲ ਅਮਰੀਕਾ ਦੀ ਗ੍ਰੀਨ ਕਾਰਡ ਨਹੀਂ ਆ ਜਾਂ ਇੱਕ ਦੋ ਹੋਰ ਉਹਨਾਂ ਕੋਲ ਮੇਰੇ ਖਿਆਲ H1 H2 ਵੀਜ਼ੇ ਆ, ਉਹਨਾਂ ਸਾਰਿਆਂ ਦੇ ਅਸੀਂ ਡਰਾਈਵਰ ਲਾਇਸੈਂਸ ਹੁਣ ਕੈਂਸਲ ਕਰ ਦਿੰਦੇ ਆ, ਰੀਨਿਊ ਨਹੀਂ ਬਿਲਕੁਲ ਕਰਨੇ। ਪਹਿਲੀ ਗੱਲ ਤੇ ਸਵਾਲ ਲੋਕਾਂ ਦੇ ਸਾਨੂੰ ਇਹ ਆ ਰਹੇ ਨੇ ਕਿ ਓਂਟਾਰੀਓ ਸਰਕਾਰ ਇੰਨੇ ਚਿਰ ਦੀ ਅਸੀਂ ਮੰਗ ਕਰ ਰਹੇ ਸੀ, ਇੰਨੇ ਅਨਟ੍ਰੇਨਡ ਜਿਹੜੇ ਅਨਐਕਸਪੀਰੀਅੰਸ ਲੋਕ ਸਾਡੇ ਰੋਡਾਂ ਤੇ ਚੱਲ ਰਹੇ ਨੇ, ਰੋਡਸ ਤੇ ਚੱਲ ਰਹੇ ਆ, ਉਹਨਾਂ ਨੂੰ ਤੁਸੀਂ ਰੋਡ ਤੋਂ ਲਾਂਭੇ ਕਰੋਗੇ? ਉਹਨਾਂ ਨੂੰ ਇੰਨੀ ਦੇਰ ਨਾਲ ਤੁਸੀਂ ਕਿਉਂ ਕੀਤਾ? ਕਿ ਤੁਸੀਂ ਵੀ ਅਮਰੀਕਾ ਦੇ ਤਰਜ਼ ਤੇ ਜਿਹੜੇ ਟੈਂਪਰੇਰੀ ਲੋਕ ਨੇ ਉਹਨਾਂ ਦੇ ਲਾਇਸੈਂਸ ਕੈਂਸਲ ਕਰੋਗੇ?
ਦੇਖੋ ਕੁਲਵਿੰਦਰ ਭਾਜੀ, ਪਹਿਲਾਂ ਵੀ ਇਹ ਜਿਹੜੀ ਪ੍ਰੋਵੀਜ਼ਨ ਹੈਗੀ ਸੀ, ਜੇ ਤੁਸੀਂ ਚੈੱਕ ਕਰੋਗੇ ਅੰਟਾਰੀਓ ਦੀ ਵੈਬਸਾਈਟ ਤੇ ਜਾ ਕੇ, ਕਿ ਕੋਈ ਵੀ ਵਿਜ਼ਿਟਰ ਜਿਹੜਾ ਇੱਥੇ ਦੇ ਅੰਟਾਰੀਓ ਦੇ ਵਿੱਚ ਆਉਂਦਾ ਸੀ ਉਹ ਲਾਇਸੈਂਸ ਨਹੀਂ ਲੈ ਸਕਦਾ ਸੀ ਅਨਲੈਸ ਕਿ ਉਹਨਾਂ ਕੋਲ ਵਰਕ ਪਰਮਿਟ ਹੈਗਾ। ਬਟ ਪ੍ਰੋਬਲਮ ਕਿੱਥੇ ਆ ਰਹੀ ਸੀ ਕਿ ਜਿਹੜੇ ਸਰਕੋ ਵਾਲੇ ਜਿਹੜੇ ਡਰਾਈਵ ਟੈਸਟ ਸੈਂਟਰ ਹੈਗੇ, ਜਦੋਂ ਵੀ ਕੋਈ ਭੈਣ ਭਰਾ ਉੱਥੇ ਜਾਂਦਾ ਸੀ ਉਹਨਾਂ ਦਾ ਜਿਹੜੀ ਪ੍ਰੋਪਰ ਆਇਡੈਂਟੀਫਿਕੇਸ਼ਨ ਨਹੀਂ ਕੀਤੀ ਜਾਂਦੀ ਸੀ। ਸੋ ਹੁਣ ਆਪਾਂ ਇੱਕ ਮੈਂਡੇਟਰੀ ਕਰ ਰਹੇ ਹਾਂ ਕਿ ਇੱਕ ਸਿਸਟਮ ਲੈ ਕੇ ਆ ਰਹੇ ਹਾਂ ਕਿ ਉਹਨਾਂ ਦੀ ਵੈਰੀਫਿਕੇਸ਼ਨ ਜਿਹੜੀ ਤੁਹਾਨੂੰ ਬਿਲਕੁਲ ਕਰਨੀ ਪਊਗੀ ਬਿਫੋਰ ਜਿਹੜਾ ਤੁਸੀਂ ਉਹਨਾਂ ਨੂੰ ਲਾਇਸੈਂਸ ਜਿਹੜਾ ਦੇਣਾ ਅਲਾਉ ਕਰਦੇ ਆ ਜੀ। ਸੋ ਇਹ ਚੇਂਜਸ ਨੋ ਡਾਊਟ ਕਮਿਊਨਿਟੀ ਕਾਫੀ ਲੰਮੇ ਸਮੇਂ ਤੋਂ ਡਿਮਾਂਡ ਕਰ ਰਹੀ ਆ, ਲੇਕਿਨ ਕਈ ਵਾਰ ਚੀਜ਼ਾਂ ਜਿਹੜੀਆਂ ਹੁੰਦੀਆਂ ਜੀ, ਆਪਾਂ ਵੀ ਕਾਫੀ ਦੇਰ ਦੇ ਪੁਸ਼ ਕਰ ਰਹੇ ਸੀ, ਮੋਸ਼ਨ ਵੀ ਲੈ ਕੇ ਆਂਦਾ। ਸੋ ਮੈਨੂੰ ਲੱਗਦਾ ਕਿ ਬੈਟਰ ਲੇਟ ਦੈਨ ਨੈਵਰ। ਅਜੇ ਵੀ ਜਿਹੜੇ ਕਿਉਂਕਿ ਕਾਫੀ ਇਹ ਅੱਗੇ ਆਪਾਂ ਨੂੰ ਧਿਆਨ ਰੱਖਣ ਦੀ ਲੋੜ ਹੈਗੀ ਹੈ, ਕਿਉਂਕਿ ਆਪਾਂ ਦੇਖ ਰਹੇ ਹਾਂ ਕਿੰਨੇ ਅੱਜ ਕੱਲ੍ਹ ਹਾਦਸੇ ਹੋ ਰਹੇ ਆ, ਉਹਦੇ ਨਾਲ ਜਿਹੜੀ ਕਮਿਊਨਿਟੀ ਜਿਹੜੀ ਸਾਰੀ ਉਹਨਾਂ ਦਾ ਕਹਿ ਲਓ ਇੱਕ ਬੰਦਾ ਜੇ ਗਲਤੀ ਕਰਦਾ ਸਾਰੀ ਕਮਿਊਨਿਟੀ ਨੂੰ ਉਹਦਾ ਜਿਹੜਾ ਖਮਿਆਜਾ ਭੁਗਤਣਾ ਪੈਂਦਾ ਜੀ। ਸੋ ਇਸੇ ਕਰਕੇ ਜਿਹੜੀਆਂ ਇਹ ਚੇਂਜਸ ਜਿਹੜੀਆਂ ਲਿਆਉਣ ਦੀ ਮੈਨੂੰ ਲੱਗਦਾ ਲੋੜ ਹੈਗੀ ਆ ਕਿ ਇਨਐਕਸਪੀਰੀਅੰਸ ਡਰਾਈਵਰ ਜਿਹੜੇ ਆਪਣੇ ਰੋਡ ਦੇ ਉੱਪਰ ਨਾ ਆਉਣ।
ਤੁਸੀਂ ਇਹ ਜਿਹੜਾ ਕੱਲ੍ਹ ਮਿਨਿਸਟਰ ਆਫ ਟਰਾਂਸਪੋਰਟ ਨੇ ਲਿਆਂਦਾ ਆ ਬਿੱਲ, ਇਸ ਨੂੰ ਇਹਦੀਆਂ ਫਸਟ ਸੈਕੰਡ ਰੀਡਿੰਗ ਤੇ ਇਹਨੂੰ ਪਾਸ ਹੋਣ ਤੇ ਇਹਨੂੰ ਐਪਲੀਕੇਬਲ ਹੋਣ ਤੇ ਕਿੰਨਾ ਟਾਈਮ ਲੱਗੂਗਾ?
ਇਹ ਭਾਜੀ ਬਿੱਲ ਜਿਹੜਾ ਲਿਆਂਦਾ ਗਿਆ ਜੀ, Ministry of Municipal Affairs and Housing ਵੱਲੋਂ ਲੈ ਕੇ ਆਂਦਾ ਗਿਆ। ਇਹਦੇ ਵਿੱਚ ਕਾਫੀ ਜਿਹੜੇ ਐਲੀਮੈਂਟਸ ਐਡ ਕੀਤੇ ਗਏ ਆ, ਜਿੱਦਾਂ ਇੱਕ ਮਿਨਿਸਟਰੀ ਆਫ ਟਰਾਂਸਪੋਰਟੇਸ਼ਨ ਦੇ ਨਾਲ ਜਿਹੜਾ ਇਹ ਐਲੀਮੈਂਟ ਐਡ ਕੀਤਾ ਗਿਆ ਵਾ। ਇਹਦੀ ਫਸਟ ਰੀਡਿੰਗ ਕੱਲ੍ਹ ਆਲਰੇਡੀ ਹੋ ਚੁੱਕੀ ਹੈ ਜੀ। ਮੈਨੂੰ ਲੱਗਦਾ ਇਹਦੀ ਸੈਕਿੰਡ ਰੀਡਿੰਗ ਜਿਹੜੀ ਹੈ ਹੋਪਫੁਲੀ ਨੈਕਸਟ ਜਾਂ ਤੋਂ ਅਗਲੇ ਵੀਕ ਜਿਹੜੀ ਸਟਾਰਟ ਹੋ ਜਾਊਗੀ ਜੀ। ਫਿਰ ਇਹ ਬਿੱਲ ਕਮੇਟੀ ਤੋਂ ਜਾਊਗਾ ਭਾਜੀ ਤੇ ਫਿਰ ਇਹ ਥਰਡ ਰੀਡਿੰਗ ਵਾਪਸ ਆਊਗੀ ਮੋਸਟ ਲਾਈਕਲੀ, ਜੇ ਕਿਉਂਕਿ ਲੈਜਿਸਲੇਟਿਵ ਏਜੰਡਾ ਜਿਹੜਾ ਆਲਰੇਡੀ ਤੈਅ ਹੋਇਆ ਹੁੰਦਾ ਵਾ, ਜੇ ਇਹ ਬਿੱਲ ਦਸੰਬਰ ਤੱਕ ਨਹੀਂ ਪਾਸ ਹੁੰਦਾ ਤੇ ਮੈਨੂੰ ਲੱਗਦਾ ਕਿ ਫੈਬ ਮਾਰਚ ਦੇ ਵਿੱਚ ਬਿੱਲ ਪਾਸ ਹੋ ਕੇ ਇੱਕ ਲਾਅ ਬਣ ਜਾਊਗਾ ਜੀ।
ਤੇ ਇਹਨੂੰ ਐਮਰਜੈਂਸੀ ਹਾਲਾਤਾਂ 'ਚ ਕਿਉਂ ਨਹੀਂ ਕੀਤਾ ਜਾਂਦਾ? ਕਿਉਂਕਿ ਦੂਜੇ ਬੰਨੇ ਆਪਣਾ ਜਿਹੜਾ ਗੁਆਂਢੀ ਮੁਲਕ ਆ, ਉਸ ਮਾਮਲੇ 'ਚ ਬਹੁਤ ਵੱਡੇ ਪੱਧਰ ਤੇ ਚੇਂਜਸ ਕਰਨ ਜਾ ਰਿਹਾ। ਲੋਕ ਇਸ ਗੱਲ ਦੀ ਮੰਗ ਕਰਦੇ ਆ ਕਿ ਸਰਕਾਰ ਇਸ ਨੂੰ ਐਮਰਜੈਂਸੀ ਹਾਲਾਤ 'ਚ ਪਾਸ ਕਰੇ। ਹੋ ਸਕਦਾ ਇਦਾਂ ਕੁਝ?
ਬਿਲਕੁਲ ਹੋ ਸਕਦਾ ਭਾਜੀ, ਕੁਲਵਿੰਦਰ ਭਾਜੀ, ਪਰ ਕਈ ਵਾਰੀ ਗਵਰਨਮੈਂਟ ਦਾ ਜਿਹੜਾ ਪ੍ਰੋਸੈਸ ਹੁੰਦਾ ਤੁਹਾਨੂੰ, ਕਿਉਂਕਿ ਆਪੋਜੀਸ਼ਨ ਵੀ ਆ, ਤੁਹਾਨੂੰ ਜਿਹੜੇ ਬਿੱਲ ਆ ਉਹਨਾਂ ਦੀ ਰੀਡਿੰਗ ਜਿਹੜੇ ਸਰਟਨ ਆਵਰਸ ਜਿਹੜੇ ਕੰਪਲੀਟ ਕਰਨੇ ਪੈਂਦੇ ਆ ਬਿਫੋਰ ਕਮੇਟੀ ਤੋਂ ਜਾਂਦਾ। ਫਿਰ ਕਮੇਟੀ ਦੇ ਵਿੱਚ ਵੀ ਆ ਕੇ ਤੁਹਾਨੂੰ ਲੋਕਾਂ ਦੀਆਂ ਜਿਹੜੀਆਂ ਦਲੀਲਾਂ ਸੁਣਨੀਆਂ ਪੈਂਦੀਆਂ, ਜਿਹੜੇ ਸਟੇਕ ਹੋਲਡਰਸ ਆ, ਹੋਰ ਲੋਕੀ ਆਪਣੀ ਫੀਡਬੈਕ ਜਾਂ ਕੋਈ ਅਮੈਂਡਮੈਂਟ ਚਾਹੁੰਦੇ ਉਹ ਦੱਸ ਸਕਦੇ ਆ। ਸੋ ਲੇਕਿਨ ਕੋਸ਼ਿਸ਼ ਕਰਾਂਗੇ ਜਿੰਨਾ ਜਲਦੀ ਤੋਂ ਜਲਦੀ ਪਾਸ ਹੋਵੇ, ਲੇਕਿਨ ਜਿਹੜਾ ਪ੍ਰੋਸੈਸ ਜਿਹੜਾ ਜੀ ਉਹ ਆਪਾਂ ਨੂੰ ਫੋਲੋ ਕਰਨਾ ਪਊਗਾ ਇਹਦੇ ਉੱਪਰ।
ਮੈਨੂੰ ਮਿਸਟਰ ਨਿੱਝਰ ਲਿਖ ਰਹੇ ਨੇ ਕਿ ਮੈਂ ਦੇਖਦਾ ਹਾਂ ਕਿ ਬਹੁਤ ਸਾਰੇ ਲੋਕ ਜਿਹੜੇ ਆ ਸਪਾਊਸਲ ਵੀਜ਼ੇ ਤੇ ਆਏ ਆ ਤੇ ਕੈਨੇਡਾ ਲੈਂਡ ਕਰਨ ਤੋਂ ਮਹੀਨੇ ਬਾਅਦ ਹੀ ਇੱਥੇ ਉਬਰ ਚਲਾ ਰਹੇ ਨੇ। ਉਹਨਾਂ ਲੋਕਾਂ ਦਾ ਕੀ ਕਰੋਗੇ ਤੁਸੀਂ?
ਬਿਲਕੁਲ ਭਾਜੀ, ਇਹਦੇ ਵਿੱਚ ਜਿੱਦਾਂ ਆਪਾਂ ਗੱਲ ਕੀਤੀ, ਉਬਰ ਵੀ ਜੀ ਤੋਂ ਬਾਅਦ ਨਹੀਂ ਚਲਾ ਸਕਦੇ। ਸੋ ਇਹ ਜਿਹੜਾ ਹੁਣ ਨਵਾਂ ਬਿੱਲ ਆਊਗਾ, ਇਹਦੇ ਨਾਲ ਜਿੱਦਾਂ ਆਪਾਂ ਗੱਲ ਕੀਤੀ ਹੈ ਕਿ ਕੋਈ ਵੀ ਜਿਹੜਾ ਇੱਥੇ ਆਉਂਦਾ ਭੈਣ ਭਰਾ, ਉਹਨੂੰ ਸਿੱਧਾ ਜੀ ਨਹੀਂ ਮਿਲਣਾ ਇੱਥੇ, ਉਹਨੂੰ G2 ਲੈ ਕੇ ਇੱਕ ਸਾਲ ਦੀ ਵੇਟਿੰਗ ਕਰਨੀ ਪੈਣੀ ਆ, ਫਿਰ ਉਹ ਜੀ ਲਾਇਸੈਂਸ ਲੈਣਗੇ ਜੀ। ਤੇ ਜਦੋਂ ਜੀ ਲਾਇਸੈਂਸ ਲੈਂਦੇ ਆ, ਜਿਹਨਾਂ ਦਾ ਵਰਕ ਪਰਮਿਟ ਵੈਲਿਡ ਹੈਗਾ ਵਾ, ਤੇ ਫਿਰ ਉਹ ਉਬਰ ਚਲਾ ਸਕਦੇ, ਲੇਕਿਨ ਉਸ ਤੋਂ ਪਹਿਲਾਂ ਨਹੀਂ ਚਲਾ ਸਕਣਗੇ ਜੀ।
ਅੱਛਾ ਸੰਧੂ ਸਾਹਿਬ, ਬਰੈਂਪਟਨ ਦੇ ਸੈਕੰਡ ਹਸਪੀਟਲ ਨੂੰ ਲੈ ਕੇ ਅਜੇ ਵੀ ਬੜੀ ਮਿਸ ਇਨਫੋਰਮੇਸ਼ਨ ਚੱਲ ਰਹੀ ਆ। ਅਸੀਂ ਇਸ ਸਾਲ ਤੀਸਰਾ ਜਿਹੜਾ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਸ ਅਗਲੇ ਬੁੱਧਵਾਰ ਫੰਡ ਰੇਜ਼ ਕਰਨਾ ਹੈ। ਇਸ ਵਾਰੀ ਅਸੀਂ ਕਮਿਟ ਕਰ ਰਹੇ ਹਾਂ ਕਿ ਅਸੀਂ ਘੱਟੋ ਘੱਟ 1.5 ਲੱਖ ਡਾਲਰ, 150,000 ਉਸ ਨੂੰ ਜਿਹੜਾ ਪਲੇਜ ਕਰਾਈਏ ਕਮਿਊਨਿਟੀ ਕੋਲ। ਕੀ ਕਹਿਣਾ ਤੁਹਾਡਾ ਹਸਪੀਟਲ ਨੂੰ ਲੈ ਕੇ? ਹਸਪੀਟਲ ਨੂੰ ਲੈ ਕੇ ਕਾਫੀ ਲੋਕ ਚਿੰਤਤ ਨੇ ਕਿ ਸਰਕਾਰ ਨੇ ਫੰਡ ਅਜੇ ਵੀ ਨਹੀਂ ਰਿਲੀਜ਼ ਕੀਤਾ, ਜਿਹੜੀ ਕੰਸਟਰਕਸ਼ਨ ਹੈ ਰੁਕ ਗਈ ਆ, ਮਸ਼ੀਨਾਂ ਉੱਥੋਂ ਲੈ ਗਏ ਨੇ, ਇਹ ਫੋਰਡ ਸਰਕਾਰ ਜਿਹੜੀ ਹੈ ਇੱਕ ਹੋਰ ਇਲੈਕਸ਼ਨ ਲੜਨ ਨੂੰ ਫਿਰਦੀ ਆ। ਕੀ ਕਹਿਣਾ ਤੁਹਾਡਾ ਇੱਥੇ?
ਸਾਰੀ ਮਿਸ ਇਨਫੋਰਮੇਸ਼ਨ ਕੁਲਵਿੰਦਰ ਭਾਜੀ ਮੈਂ ਕਹੂੰਗਾ ਜੀ। ਦੇਖੋ, ਪਹਿਲੀ ਗੱਲ ਤੇ ਆਪਾਂ ਕਈ, ਮੈਂ ਕੱਲ੍ਹ ਵੀ ਸੁਣ ਰਿਹਾ ਸੀ ਰੇਡੀਓ ਤੇ, ਭਾਈ ਇੱਕ ਸਾਹਿਬ ਕਹਿ ਰਹੇ ਸੀ ਕਿ ਇਹਨਾਂ ਨੇ ਇਲੈਕਸ਼ਨ ਦੇ ਵਿੱਚ ਆ ਕੇ ਅਨਾਉਂਸਮੈਂਟ ਕੀਤੀ। ਆਪਾਂ ਇਲੈਕਸ਼ਨ ਤੋਂ ਬਾਅਦ ਉਹਦੀ ਗਰਾਊਂਡ ਬ੍ਰੇਕਿੰਗ ਕੀਤੀ ਸੀ ਜੀ ਮਾਰਚ ਦੇ ਮਹੀਨੇ ਵਿੱਚ। ਤੇ ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ, ਤੁਸੀਂ ਹਸਪੀਟਲ ਟੀਮ ਨਾਲ ਵੈਰੀਫਾਈ ਕਰ ਸਕਦੇ ਆ ਕਿ ਉੱਥੇ ਅਰਲੀ ਕੰਸਟਰਕਸ਼ਨ ਜਿਹੜੀ ਆਲਰੇਡੀ ਸਟਾਰਟ ਹੋ ਚੁੱਕੀ ਆ। ਜਿਹੜੇ ਫੰਡ ਆ ਉਹ ਆਲਰੇਡੀ ਬਜਟ ਦੇ ਵਿੱਚ ਆ, ਫੰਡਸ ਵੱਲੋਂ ਕੋਈ ਕਮੀ ਨਹੀਂ ਹੈ। ਲੇਕਿਨ ਕਈ ਵਾਰ ਜਿਹੜਾ ਪ੍ਰੋਸੈਸ ਹੁੰਦਾ ਕੁਲਵਿੰਦਰ ਭਾਜੀ, ਉਹ ਜਿਹੜੇ ਤੁਹਾਨੂੰ ਦੱਸਿਆ ਆਪਾਂ ਕਿ ਬਿਲੀਅਨਸ ਆਫ ਡਾਲਰ ਦੇ ਪ੍ਰੋਜੈਕਟ ਆ, 2 ਬਿਲੀਅਨ ਡਾਲਰ ਦਾ ਪ੍ਰੋਜੈਕਟ ਆ, ਉਹਦੇ ਵਿੱਚ ਕਈ ਵਾਰ ਚੀਜ਼ਾਂ ਜਿਹੜੀਆਂ ਸਾਡੇ ਵੀ ਕੰਟਰੋਲ 'ਚ ਨਹੀਂ ਹੁੰਦੀਆਂ, ਜਿਹੜਾ ਕਿਉਂਕਿ ਉਹਨਾਂ ਨੇ ਜਿਹੜੇ ਕੰਟਰੈਕਟਰ ਲੱਭਣੇ ਆ, ਬਿਡਿੰਗ ਪ੍ਰੋਸੈਸ ਹੁੰਦਾ, ਉਹ ਆਲਰੇਡੀ ਹੋ ਚੁੱਕਾ ਵਾ, ਉਹਨਾਂ ਨੇ ਕੰਟਰੈਕਟਰ ਲੱਭ ਲਿਆ ਵਾ, ਤੇ ਇਹਦੀ ਕੰਸਟਰਕਸ਼ਨ ਜਿਹੜੀ ਫੁੱਲ ਫਲੈਜ ਬਹੁਤ ਜਲਦੀ ਸਟਾਰਟ ਹੋਊਗੀ, ਲੇਕਿਨ ਅਰਲੀ ਕੰਸਟਰਕਸ਼ਨ ਇਹਦੀ ਆਲਰੇਡੀ ਜਿਹੜੀ ਸਟਾਰਟ ਹੋ ਚੁੱਕੀ ਆ।
ਤੇ ਜਿੱਦਾਂ ਤੁਸੀਂ ਜਿਹੜਾ ਫੰਡ ਰੇਸ ਕਰ ਰਹੇ ਹੋ, ਇਹਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਬਹੁਤ ਐਫਰਟ ਕਰਕੇ ਜਿਹੜੇ ਪੈਸੇ ਰੇਸ ਕਰਦੇ ਹੋ, ਕਿਉਂਕਿ ਇਹ ਬਹੁਤ ਜ਼ਰੂਰੀ ਹੁੰਦਾ ਕੁਲਵਿੰਦਰ ਭਾਜੀ, ਇਕੱਲਾ ਅੰਟਾਰੀਓ, ਸੌਰੀ, ਬਰੈਂਪਟਨ ਦੇ ਵਿੱਚ ਹੀ ਇਹ ਨਹੀਂ ਹੈਗਾ ਜੀ, ਜਿੰਨੇ ਵੀ ਹਸਪੀਟਲ ਆਪਣੇ ਹੈਗੇ ਆ ਅੰਟਾਰੀਓ ਵਾਈਡ, ਜਿੰਨੇ ਹਸਪੀਟਲ ਹੁੰਦੇ ਉਹਨਾਂ ਦੇ ਵਿੱਚ ਜਿਹੜਾ 10% ਆ ਉਹ ਕਮਿਊਨਿਟੀ ਸ਼ੇਅਰ ਹੁੰਦਾ ਹਮੇਸ਼ਾ ਹੀ। ਸੋ 10% ਕਮਿਊਨਿਟੀ ਸ਼ੇਅਰ ਦੇ ਵਿੱਚ ਜਿਹੜਾ 50% ਆ ਉਹ ਆਲਰੇਡੀ ਜਿਹੜੀ ਸਿਟੀ ਆਫ ਬਰੈਂਪਟਨ ਉਹ ਪਲੈਜ ਕਰ ਚੁੱਕੀ ਆ। ਉਸ ਤੋਂ ਇਲਾਵਾ ਜਿਹੜੇ ਭੈਣ ਭਰਾ ਜਿਹੜੇ ਆਪਣੇ ਡੋਨੇਸ਼ਨ ਦਿੰਦੇ ਬਹੁਤ ਵੱਧ ਚੜ੍ਹ ਕੇ, not only ਆਪਣੀ ਕਮਿਊਨਿਟੀ, ਉੱਥੇ ਕਾਫੀ ਵਾਈਟ ਕਮਿਊਨਿਟੀ ਤੋਂ ਲੋਕ ਆ ਜਿਨ੍ਹਾਂ ਨੇ 20-20 ਮਿਲੀਅਨ, 25-25 ਮਿਲੀਅਨ ਜਾਂ ਡਾਲਰ ਜਿਹੜਾ ਪਲੈਜ ਕੀਤਾ ਵਾ, ਆਪਣੇ BBD ਵਾਲਿਆਂ ਨੇ ਪਲੈਜ ਕੀਤਾ ਜੀ। ਸੋ ਕਾਫੀ ਕਮਿਊਨਿਟੀ ਜਿਹੜੀ ਪਲੈਜ ਕਰਦੀ ਆ, not only ਇਹ ਇਕੱਲੇ ਬਰੈਂਪਟਨ ਦੇ ਵਿੱਚ, ਸਾਰੇ ਅੰਟਾਰੀਓ ਦੇ ਵਿੱਚ ਪ੍ਰੋਸੈਸ ਆ। ਕੋਈ ਹਸਪੀਟਲ ਬਣਨਾ ਉਹਦੇ ਵਿੱਚ ਜਿਹੜਾ 10% ਕਮਿਊਨਿਟੀ ਸ਼ੇਅਰ ਹੁੰਦਾ, ਜਿਹਦੇ ਵਿੱਚ ਇਕਵਿਪਮੈਂਟ ਆਪਾਂ ਗੱਲ ਕਰਦੇ ਹਾਂ, ਫਰਨੀਚਰ ਗੱਲ ਕਰਦੇ ਹਾਂ। ਲੇਕਿਨ ਇਹ ਤੁਹਾਡਾ ਪ੍ਰੋਮਿਸ ਆ ਕਿ ਇਹ ਹਸਪੀਟਲ ਜਿਹੜਾ ਬਣ ਕੇ ਰੈਡੀ ਹੋਣਾ ਵਾ ਤੇ ਇਹਦੀ ਜਿਹੜੀ ਫੁੱਲ ਫਲੈਜ ਕੰਸਟਰਕਸ਼ਨ ਆ ਬਹੁਤ ਜਲਦੀ ਜਿਹੜੀ ਸਟਾਰਟ, ਲੇਕਿਨ ਅਰਲੀ ਕੰਸਟਰਕਸ਼ਨ ਇਹਦੀ ਆਲਰੇਡੀ ਚੱਲ ਰਹੀ ਆ ਜੀ। ਤੇ ਉਸ ਤੋਂ ਇਲਾਵਾ ਇਹ ਵੀ ਲੋਕਾਂ ਦੀ ਕਈ ਵਾਰ ਕੁਐਸਚਨ ਆਉਂਦੇ ਆ ਕਿ ਦੇਖੋ ਆਪਾਂ ਨੂੰ ਤੀਜੇ ਹਸਪੀਟਲ ਦੀ ਲੋੜ ਆ। ਕੁਲਵਿੰਦਰ ਭਾਜੀ, ਜਦੋਂ ਵੀ ਇਹ ਹਸਪੀਟਲ ਸਟਾਰਟ ਹੋ ਜਾਂਦਾ ਕੰਮ ਇਹਦਾ, ਆਪਾਂ ਨਾਲ ਆਲਰੇਡੀ ਤੀਜੇ ਹਸਪੀਟਲ ਦੇ ਕੰਮ ਕਰ ਰਹੇ ਆ। ਸਿਟੀ ਆਫ ਬਰੈਂਪਟਨ ਨੇ ਉਹਦੇ ਲਈ ਲੈਂਡ ਵੀ ਜਿਹੜੀ ਆਇਡੈਂਟੀਫਾਈ ਕਰਕੇ ਰੱਖੀ ਆ, ਜਿਹੜੀ ਬਰੈਂਪਟਨ ਵੈਸਟ ਦੇ ਵਿੱਚ ਹੋਊਗੀ ਜੀ, ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ ਆ। ਸੋ ਜਦੋਂ ਵੀ ਇੱਥੇ ਥੋੜਾ ਕੰਮ ਜਿਹੜਾ ਬਿਲਕੁਲ ਸਟਾਰਟ ਹੋ ਜਾਂਦਾ, ਆਪਾਂ ਡੈਫੀਨਿਟਲੀ ਤੀਜੇ ਹਸਪੀਟਲ ਤੇ ਆਲਰੇਡੀ ਜਿਹੜਾ ਕੰਮ ਜਿਹੜਾ ਸਟਾਰਟ ਕਰ ਚੁੱਕੇ ਆ ਜੀ।
ਲਾਸਟ ਸਵਾਲ, ਬਸ ਮੈਨੂੰ 2-3 ਮਿੰਟ ਹੀ ਤੁਹਾਡੇ ਹੋਰ ਲੈਣੇ ਆ ਅਮਰਜੋਤ ਜੀ। ਇਹ ਜਿਹੜਾ ਲੈਂਡਲਾਰਡ ਟੈਨੈਂਟ ਬੋਰਡ ਪ੍ਰਤੀ ਜਿਹੜੀਆਂ ਚੇਂਜਸ ਆਈਆਂ ਨੇ ਤੁਹਾਡੇ ਆਫਿਸ ਦੇ ਵਿੱਚ, ਉਧਰ ਸਾਡੀ ਮਿਨਿਸਟਰ ਨਾਲ ਮੀਟਿੰਗ ਹੋਈ ਸੀ, ਮੈਂ ਵੀ ਉਹਦੇ ਵਿੱਚ ਸ਼ਾਮਲ ਸੀਗਾ, ਇਹ ਕੀ ਕੀ ਚੇਂਜਸ ਨੇ ਜੇ ਬਰੀਫਲੀ ਦੱਸਣਾ ਚਾਹੋ ਸਾਨੂੰ ਤਾਂ?
ਬਿਲਕੁਲ ਕੁਲਵਿੰਦਰ ਭਾਜੀ, ਇੱਕ ਹੋਰ ਬਹੁਤ ਵੱਡਾ ਇਸ਼ੂ ਲੈਂਡਲੋਰਡ ਟੈਨੈਂਟ ਬੋਰਡ ਦਾ, ਤੁਸੀਂ ਉੱਥੇ ਆਏ ਉਦੋਂ ਧੰਨਵਾਦ ਤੁਹਾਡਾ, ਸਾਰਿਆਂ ਨੇ ਬੜੀ ਇੰਪੋਰਟੈਂਟ ਫੀਡਬੈਕ ਦਿੱਤੀ। ਤੇ ਮਿਨਿਸਟਰ ਨੇ ਇਹ ਚੀਜ਼ ਵੀ ਗੱਲ ਉੱਥੇ ਕਹੀ ਸੀ ਕਿ ਮੈਂ ਬੜੇ ਲੰਮੇ ਸਮੇਂ ਤੋਂ ਮਿਨਿਸਟਰ ਦੇ ਨਾਲ ਪਿੱਛੇ ਪਿਆ ਸੀ ਕਿ ਇਹਦੇ ਵਿੱਚ ਚੇਂਜਸ ਲਿਆਂਦੀਆਂ ਜਾਣ। ਈਵਨ ਕਿ ਮੈਨੂੰ 2-3 ਸਾਲ ਹੋ ਗਏ ਲਗਾਤਾਰ ਮਿਨਿਸਟਰ ਦੇ ਨਾਲ ਗੱਲਬਾਤ ਕਰਦੇ ਹਾਂ, ਪ੍ਰੀਮੀਅਰ ਨਾਲ ਗੱਲ ਕਰਦੇ ਹਾਂ, ਕਾਕਸ ਦੇ ਵਿੱਚ ਹਮੇਸ਼ਾ ਰੇਸ ਕਰਦਾ ਉੱਥੇ ਮੈਂ ਕਿ ਜਿਹੜਾ ਲੈਂਡਲੋਰਡ ਟੈਨੈਂਟ ਬੋਰਡ ਦੇ ਵਿੱਚ ਚੇਂਜਸ ਕਰਨੀ ਚਾਹੀਦੀਆਂ। ਸੋ ਫਾਈਨਲੀ ਜਿਹੜਾ ਇਸੇ ਬਿੱਲ ਦੇ ਵਿੱਚ ਕੁਲਵਿੰਦਰ ਭਾਜੀ, ਇਹਨੂੰ ਵੀ ਕੱਲ੍ਹ ਇੰਟਰੋਡਿਊਸ ਕੀਤਾ ਗਿਆ, ਇਹਦੇ ਬਿੱਲ ਦੇ ਵਿੱਚ ਇੱਕ ਐਲੀਮੈਂਟ ਇਹ ਵੀ ਆ ਕਿ ਲੈਂਡਲੋਰਡ ਟੈਨੈਂਟ ਬੋਰਡ ਜਿਹੜਾ ਇੱਕ ਕਹਿ ਲਓ ਕਿ ਲੱਗਦਾ ਸੀ ਲੋਕਾਂ ਨੂੰ ਕਿ ਫੇਅਰ ਸਿਸਟਮ ਨਹੀਂ ਹੈਗਾ, ਸਿਰਫ ਲੱਗਦਾ ਕਿ ਟੈਨੈਂਟਸ ਦੀ ਜ਼ਿਆਦਾ ਫੇਵਰ ਕੀਤੀ ਜਾਂਦੀ ਆ। ਸੋ ਇਹਨੂੰ ਆਪਾਂ ਹੁਣ ਫੇਅਰ ਸਿਸਟਮ ਬਣਾ ਰਹੇ ਹਾਂ ਕਿ ਲੈਂਡਲੋਰਡ ਟੈਨੈਂਟਸ ਇਕੁਅਲੀ ਜਿਹੜੇ ਉਹਨਾਂ ਦੀ ਇਹਦੇ ਵਿੱਚ ਸਪੋਰਟ ਕੀਤੀ ਜਾਵੇ। ਸੋ ਕਾਫੀ ਜਿਹੜਾ ਨਾਨ ਪੇਮੈਂਟ ਆਫ ਰੈਂਟ ਦਾ ਆਪਣੇ ਕੁਲਵਿੰਦਰ ਭਾਜੀ ਇਸ਼ੂ ਹੈਗਾ ਕਿ ਲੋਕੀ ਨਾਨ ਪੇਮੈਂਟ ਜਿਹੜਾ ਰੈਂਟ ਕਿਹੜਾ ਕਿ 7-7 ਮਹੀਨੇ ਨਹੀਂ ਦਿੰਦੇ, ਤੇ ਫਿਰ ਉਹਨਾਂ ਦੀ ਜਦੋਂ ਉੱਥੇ ਹੀਅਰਿੰਗ ਦੀ ਆਉਂਦੀ ਸੀ ਉੱਥੇ ਵਾਰੀ, ਤੇ ਹੀਅਰਿੰਗ ਤੇ ਆ ਕੇ ਉਹ ਕਹਿੰਦੇ ਸੀ ਕਿ ਅਸੀਂ ਲੈਂਡਲੋਰਡ ਨੂੰ ਆਹ ਕਿਹਾ ਸੀ ਫਿਕਸ ਕਰਵਾਉਣ ਨੂੰ, ਇਹਨੇ ਆਹ ਨਹੀਂ ਫਿਕਸ ਕੀਤਾ, ਤੇ ਜਿਹੜੇ ਉੱਥੇ ਜੱਜ ਹੁੰਦੇ ਉਹਨਾਂ ਨੂੰ ਹੋਰ ਟਾਈਮ ਦੇ ਦਿੰਦੇ ਸੀ ਓਕੇ ਕਿ ਤੁਸੀਂ 2 ਮਹੀਨੇ ਦਾ ਟਾਈਮ ਹੋਰ ਲੈ ਲਓ ਤੇ ਤੁਸੀਂ ਆਪਣਾ ਜਿਹੜਾ ਰੈਂਟ ਪੇ ਕਰ ਦਿਓ ਤੇ ਤੁਹਾਡਾ ਫਿਕਸ ਕਰਵਾ ਦੇਣਗੇ। ਸੋ ਇਹਦੇ ਵਿੱਚ ਹੁਣ ਆਪਾਂ ਕਲੀਅਰ ਇੱਕ ਇੰਡੀਕੇਸ਼ਨ ਦੇ ਦਿੱਤੀ ਉਹਨਾਂ ਨੂੰ, ਜਿਹੜਾ ਬੋਰਡ ਨੂੰ, ਕਿ ਜਦੋਂ ਵੀ ਕੋਈ ਨਾਨ ਪੇਮੈਂਟ ਆਫ ਰੈਂਟ ਦਾ ਜਦੋਂ ਕੋਈ ਮਸਲਾ ਆਉਂਦਾ ਜਾਂ ਲੇਟ ਪੇਮੈਂਟ ਦਾ ਜਿਹੜਾ ਮਸਲਾ ਆਉਂਦਾ ਜੀ, ਉਹਨੂੰ ਤੁਸੀਂ ਆਧਾਰ ਬਣਾ ਕੇ ਰਾਈਟ ਅਵੇ ਜਿਹੜੀ ਐਵਿਕਸ਼ਨ ਜਿਹੜੀ ਕਰ ਸਕਦੇ ਆ। ਸੋ ਇਹ ਬਹੁਤ ਵੱਡਾ ਇਹਦੇ ਵਿੱਚ ਸਟੈਪ ਆ ਕਿ ਜਿਹੜਾ ਵੀ ਨਾਨ ਪੇਮੈਂਟ ਹੋਊਗਾ ਤੇ ਜਾਂ ਲੇਟ ਪੇਮੈਂਟ ਹੋਊਗਾ, ਉਹਨੂੰ ਆਧਾਰ ਬਣਾ ਕੇ ਰਾਈਟ ਅਵੇ ਪਹਿਲੀ ਹੀਅਰਿੰਗ ਦੇ ਵਿੱਚ ਜਿਹੜੀ ਇਵਿਕਸ਼ਨ ਕੀਤੀ ਜਾ ਸਕਦੀ ਆ। ਨਾਲ ਦੀ ਨਾਲ ਜਿਹੜਾ ਆਪਾਂ ਕੀਤਾ ਜੀ, ਪਹਿਲਾਂ ਰਿਵਿਊ ਹੁੰਦਾ ਕਿ ਜਿਹੜਾ ਟੈਨੈਂਟ ਆ ਉਹ ਰਿਵਿਊ ਦਾ ਉਹਨੂੰ ਮੌਕਾ ਦਿੱਤਾ ਜਾਂਦਾ ਕਿ ਹੀਅਰਿੰਗ ਤੋਂ ਬਾਅਦ 30 ਦਿਨ ਦਾ ਟਾਈਮ ਹੁੰਦਾ ਕਿ ਤੁਸੀਂ ਰਿਵਿਊ ਦੇ ਵਿੱਚ ਕਰ ਸਕਦੇ ਆ। ਉਹਨੂੰ 30 ਨੂੰ ਘਟਾ ਕੇ ਆਪਾਂ 15 ਦਿਨ ਕਰ ਦਿੱਤਾ ਜੀ। ਤੇ ਨਾਲ ਦੀ ਨਾਲ ਜਿਹੜਾ ਹੁੰਦਾ ਕਿ ਜਿਹੜਾ ਵੀ ਜੇ ਕੋਈ ਨਾਨ ਪੇਮੈਂਟ ਦੇ ਵਿੱਚ ਪਹਿਲਾਂ ਆਪਾਂ ਨੂੰ ਨੋਟਿਸ ਦੇਣਾ ਪੈਂਦਾ ਸੀ 14 ਦਿਨ ਦਾ ਕਿ ਜੇ ਕੋਈ ਟੈਨੈਂਟ ਰੈਂਟ ਨਹੀਂ ਦੇ ਰਿਹਾ, ਉਹ 14 ਦਿਨ ਤੋਂ ਘਟਾ ਕੇ ਆਪਾਂ 7 ਦਿਨ ਕਰ ਦਿੱਤਾ ਕਿ 7 ਦਿਨ ਜੇ ਰੈਂਟ ਨਹੀਂ ਆਉਂਦਾ ਤੇ ਆਪਾਂ ਉਹਨਾਂ ਨੂੰ ਨੋਟਿਸ ਜਿਹੜਾ ਦੇ ਸਕਦੇ ਹਾਂ। ਨਾਲ ਦੀ ਨਾਲ ਇਹਦੇ ਵਿੱਚ ਹੋਰ ਵੀ ਇੰਪੋਰਟੈਂਟ ਚੇਂਜਸ ਹੈਗੀਆਂ ਕੁਲਵਿੰਦਰ ਭਾਜੀ। ਜੇ ਤੁਸੀਂ ਆਪਣੇ ਯੂਜ਼ ਲਈ ਪ੍ਰਾਪਰਟੀ ਦੇ ਵਿੱਚ ਮੂਵ ਹੋਣਾ ਚਾਹੁੰਦੇ ਆ, ਪਹਿਲਾਂ ਇਦਾਂ ਹੁੰਦਾ ਸੀ ਕਿ ਤੁਸੀਂ ਨੋਟਿਸ ਵੀ ਦਿੰਦੇ ਤੇ ਲੇਕਿਨ ਤੁਹਾਨੂੰ ਜਿਹੜਾ ਟੈਨੈਂਟ ਨੂੰ ਕੰਪਨਸੇਟ ਕਰਨਾ ਪੈਂਦਾ ਸੀ, ਚਾਹੇ 1 ਮਹੀਨੇ ਦਾ ਰੈਂਟ ਦਿਓ, ਚਾਹੇ ਉਹਨਾਂ ਹੋਰ ਕੰਪਨਸੇਟ ਕੀਤਾ ਜਾਵੇ। ਇਹਦੇ ਵਿੱਚ ਆਪਾਂ ਕਲੀਅਰਲੀ ਕਹਿ ਦਿੱਤਾ ਕਿ 120 ਦਿਨ ਦਾ ਨੋਟਿਸ ਜੇ ਤੁਸੀਂ ਦੇ ਦਿੱਤਾ ਟੈਨੈਂਟ ਨੂੰ ਆਪਣੇ ਮੂਵ ਹੋਣ ਦੇ ਲਈ, ਤੁਹਾਨੂੰ ਕੋਈ ਕੰਪਨਸੇਟ ਕਰਨ ਦੀ ਲੋੜ ਨਹੀਂ ਹੈਗੀ ਤੇ ਤੁਹਾਡੀ ਤੁਸੀਂ ਪ੍ਰਾਪਰਟੀ ਜਿਹੜੀ ਰਾਈਟ ਅਵੇ ਜਿਹੜੀ ਵਕੇਟ ਕਰਵਾ ਸਕਦੇ ਆ ਜੀ। ਇਹਦੇ ਨਾਲ ਦੀ ਨਾਲ ਸ਼ੈਰਿਫ ਜਿਹੜੇ ਆਪਾਂ ਗੱਲ ਉਦੋਂ ਕੀਤੀ ਸੀ, ਸਾਰਿਆਂ ਨੇ ਫੀਡਬੈਕ ਦਿੱਤੀ, ਸ਼ੈਰਿਫ ਜਿਹੜੇ ਅੰਟਾਰੀਓ ਵਿੱਚ ਬਹੁਤ ਘੱਟ ਆ ਜਿਹੜੇ ਬਾਅਦ ਚੋਂ ਇਵਿਕਸ਼ਨ ਕਰਵਾਉਂਦੇ ਆ। ਸ਼ੈਰਿਫ ਆਪਾਂ ਇਹਦੇ ਵਿੱਚ 20% ਹੋਰ ਜਿਹੜੇ ਐਡ ਕਰ ਰਹੇ ਆ ਕੁਲਵਿੰਦਰ ਭਾਜੀ, ਜਿਹੜੇ ਸਟਾਰਟਿੰਗ ਦੇ ਵਿੱਚ 20% ਹੋਰ ਜਿਹੜੇ ਸ਼ੈਰਿਫ ਇਹਦੇ ਵਿੱਚ ਐਡ ਕੀਤੇ ਜਾਣਗੇ ਅੰਟਾਰੀਓ ਦੇ ਵਿੱਚ। ਤੇ ਨਾਲ ਦੀ ਨਾਲ ਇੱਕ ਇਹਦੇ ਵਿੱਚ ਹੋਰ ਇੰਪੋਰਟੈਂਟ ਫੈਕਟਰ ਹੈਗਾ ਕਿ ਪਹਿਲਾਂ ਜਦੋਂ ਟੈਨੈਂਟ ਜਦੋਂ ਹੀਅਰਿੰਗ ਦੇ ਉੱਪਰ ਜਾਂਦਾ ਸੀ, ਉਹ ਕਹਿੰਦਾ ਸੀ ਕਿ ਜਿੱਦਾਂ ਆਪਾਂ ਗੱਲ ਕਰ ਰਹੇ ਹਾਂ ਕਿ ਉਹਨਾਂ ਨੇ ਮੇਰਾ ਲੈਂਡਲੋਰਡ ਨੂੰ ਮੈਂ ਨੋਟਿਸ ਦਿੱਤਾ ਸੀ, ਉਹਨੇ ਆਹ ਨਹੀਂ ਕਰਵਾਇਆ, ਮੇਰੀ ਇਲੈਕਟ੍ਰਿਸਿਟੀ ਦੀ ਪ੍ਰੋਬਲਮ ਸੀ, ਮੇਰੀ ਹੀਟਿੰਗ ਦੀ ਪ੍ਰੋਬਲਮ ਸੀ। ਸੋ ਉਹ ਆਪਾਂ ਕਹਿ ਦਿੱਤਾ ਕਿ ਇਹਦੇ ਵਿੱਚ ਜੇ ਕੋਈ ਟੈਨੈਂਟ ਨੇ ਕੱਲ੍ਹ ਨੂੰ ਇਦਾਂ ਦਾ ਇਸ਼ੂ ਹੀਅਰਿੰਗ ਤੇ ਲੈ ਕੇ ਆਉਣਾ, ਉਹਨੂੰ ਪਹਿਲਾਂ ਨੋਟਿਸ ਦੇਣਾ ਪਊਗਾ ਆਪਣੇ ਬੋਰਡ ਨੂੰ 7 ਦਿਨ ਪਹਿਲਾਂ ਕਿ ਆਹ ਮੇਰੇ ਇਸ਼ੂ ਹੈਗੇ। ਨਾਲ ਦੀ ਨਾਲ 50% ਰੈਂਟ ਜਿਹੜਾ ਉਹਨੇ ਆਲਰੇਡੀ ਪੇ ਕੀਤਾ ਹੋਣਾ ਚਾਹੀਦਾ ਲੈਂਡਲੋਰਡ ਨੂੰ, ਤਾਂ ਹੀ ਜਿਹੜੇ ਇਸ਼ੂਜ਼ ਆ ਕੇ ਉੱਥੇ ਰੇਜ਼ ਕਰ ਸਕਦਾ ਜੀ। ਸੋ ਇਹ ਮੇਜਰ ਚੇਂਜਸ ਜਿਹੜੀਆਂ ਆ ਰਹੀਆਂ ਕੁਲਵਿੰਦਰ ਭਾਜੀ, ਇਹਦੇ ਨਾਲ ਮੈਨੂੰ ਲੱਗਦਾ ਕਿ ਕਾਫੀ ਆਪਣਾ ਲੈਂਡਲੋਰਡ ਟੈਨੈਂਟ ਬੋਰਡ ਜਿਹੜਾ
ਅਮਰਜੋਤ ਜੀ, ਇਹ ਜੋ ਕੁਝ ਤੁਸੀਂ ਬੋਲਿਆ ਲੈਂਡਲੋਰਡ ਟੈਨੈਂਟ ਬੋਰਡ ਨਾਲ, ਇਹ ਸਾਰਾ ਕੁਝ ਕਾਨੂੰਨ ਬਣ ਚੁੱਕਾ ਹੈ, ਇਹ ਹੁਣ ਐਪਲੀਕੇਬਲ ਹੈ?
ਨਹੀਂ ਭਾਜੀ, ਇਹ ਜਿੱਦਾਂ ਮੈਂ ਗੱਲ ਕੀਤੀ ਕਿ ਬਿੱਲ ਆਇਆ ਆਪਣਾ ਕੱਲ, ਇਹ ਬਿੱਲ ਦੀ ਹੁਣ ਫਸਟ ਰੀਡਿੰਗ ਹੋ ਚੁੱਕੀ ਆ, ਸੈਕੰਡ ਰੀਡਿੰਗ ਹੋਊਗੀ ਨੈਕਸਟ ਵੀਕ, ਫਿਰ ਕਮੇਟੀ ਕੋਲ ਜਾਊਗਾ, ਫਿਰ ਥਰਡ ਰੀਡਿੰਗ ਹੋ ਕੇ ਫਿਰ ਰਾਇਲ ਅਸੈਂਟ ਮਿਲੂਗਾ। ਮੋਸਟ ਲਾਈਕਲੀ ਦਸੰਬਰ ਦੇ ਵਿੱਚ, ਲੇਟ ਟੂ ਲੇਟ ਜਿਹੜਾ ਆਪਣਾ ਫੈਬ ਮਾਰਚ ਦੇ ਵਿੱਚ ਜੀ।
ਤੇ ਜਿੰਨੇ ਮੈਨੂੰ ਮੈਸੇਜ ਆਏ ਆ, ਕੋਈ 15-20 ਟੈਕਸਟ ਮੈਸੇਜ ਤੇ WhatsApp 'ਚ, ਉਸ ਬਹੁਤਿਆਂ ਦੇ ਸਵਾਲ ਸੰਧੂ ਸਾਹਿਬ ਇਹੋ ਹੀ ਆ ਕਿ ਜਿਹੜੇ ਲੋਕ ਗਲਤ ਐਕਸਪੀਰੀਅੰਸ ਪਾ ਕੇ ਜਾਂ ਥੋੜੇ ਟਾਈਮ 'ਚ ਕੈਨੇਡਾ 'ਚ ਆਣ ਕੇ ਟਰੱਕ ਚਲਾ ਰਹੇ ਨੇ ਜਾਂ ਫਿਰ ਉਹ ਕਾਰ ਦਾ ਲਾਇਸੈਂਸ ਲੈ ਕੇ ਊਬਰ ਚਲਾ ਰਹੇ ਆ, ਉਹਨਾਂ ਦੇ ਸਾਰਿਆਂ ਦੇ ਲਾਇਸੈਂਸ ਜਿਹੜੇ ਰਿਵੋਕ ਹੋਣੇ ਚਾਹੀਦੇ ਆ। ਇਹਦੇ ਤੇ ਕੀ ਸਰਕਾਰ ਐਡਾ ਵੱਡਾ ਫੈਸਲਾ ਲੈ ਸਕਦੀ ਆ? ਇਹ ਫਿਰ ਹੁਣ ਤੁਹਾਨੂੰ ਆਪਾਂ ਅਗਲੀ ਇੰਟਰਵਿਊ 'ਚ ਪੁੱਛਾਂਗੇ। ਮੈਨੂੰ ਪਤਾ ਇਸ ਵਕਤ ਟਾਈਮ ਤੁਸੀਂ ਨਹੀਂ ਜਵਾਬ ਦੇ ਸਕਦੇ, ਬਟ ਜ਼ਿਆਦੀ
ਨਹੀਂ, ਕੁਇਕਲੀ ਮੈਂ ਦੇ ਦਿੰਦਾ ਭਾਜੀ ਜਵਾਬ। ਕੁਇਕਲੀ ਮੈਂ ਦੱਸ ਦਿੰਦਾ ਕਿ ਗਵਰਨਮੈਂਟ ਜਿਹੜੀ ਹੈ ਕਾਫੀ ਸਟ੍ਰਿਕਟ ਹੋਈ ਹੈ। ਇਵਨ ਆਪਾਂ ਤੁਸੀਂ ਦੇਖਿਆ ਪਿੱਛੇ ਕਿ ਕਾਫੀ ਲੋਕਾਂ ਦੇ ਜਿਹੜੇ ਟਰੱਕ ਲਾਇਸੈਂਸ ਜਿਹੜੇ ਸਸਪੈਂਡ ਕੀਤੇ ਗਏ ਆ, ਤੇ ਕੱਲ ਨੂੰ ਜੇ ਲੱਗਦਾ ਇਨਵੈਸਟੀਗੇਸ਼ਨ ਬਹੁਤ ਵੱਡੇ ਲੈਵਲ ਤੇ ਆਲਰੇਡੀ ਚੱਲ ਰਹੀ ਹੈ ਜਿਹਦੇ ਵਿੱਚ OPP involved ਹੈਗੀ ਆ। ਜੇ ਕੱਲ ਨੂੰ ਕੋਈ ਭੈਣ ਭਰਾ ਇਦਾਂ ਲੱਗਦੀ ਹੈ, ਉਹਨਾਂ ਦੇ ਧਿਆਨ ਦੇ ਵਿੱਚ ਗੱਲ ਆਉਂਦੀ ਕਿ ਕਿਸੇ ਨੇ ਫਰਾਡੂਲੈਂਟ ਤਰੀਕੇ ਨਾਲ ਜਿਹੜਾ ਆਪਣਾ ਲਾਇਸੈਂਸ ਲਿਆ, ਚਾਹੇ ਉਹ ਜੀ ਲਾਇਸੈਂਸ ਆ ਚਾਹੇ AZ ਆ, ਤੇ ਉਹਨਾਂ ਦੇ ਲਾਇਸੈਂਸ ਜਿਹੜੇ ਰਿਵੋਕ ਕੀਤੇ ਜਾਣਗੇ। ਅਤੇ ਆਲਰੇਡੀ ਜਿੱਦਾਂ ਆਪਾਂ ਗੱਲ ਕੀਤੀ, ਕਾਫੀ ਲੋਕਾਂ ਦੇ ਲਾਇਸੈਂਸ ਜਿਹੜੇ ਰਿਵੋਕ ਹੋ ਚੁੱਕੇ ਜਿਨ੍ਹਾਂ ਨੇ ਡਿਸਓਨੈਸਟਲੀ ਜਾਂ ਫਰਾਡੂਲੈਂਟ ਤਰੀਕੇ ਨਾਲ ਜਿਹੜੇ ਲਾਇਸੈਂਸ ਲਏ ਆ ਜੀ।
ਬਹੁਤ ਸ਼ੁਕਰੀਆ ਅਮਰਜੋਤ, thank you ਤੁਹਾਡਾ ਮੈਨੂੰ ਜੁਆਇਨ ਕਰਨ ਲਈ। Thank you very much.
Thank you ਭਾਜੀ, ਬਹੁਤ ਮਿਹਰਬਾਨੀ।